ਜਲੰਧਰ ਦੇ ਵਿੱਚ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦਾ ਵੱਡਾ ਰੋਸ ਫੁੱਟਿਆ ਤੇ ਦਲਿਤ ਸਮਾਜ ਨਾਲ ਹੋ ਰਹੀ ਵਧੀਕੀਆਂ ਦੇ ਮਾਮਲੇ ਨੂੰ ਲੈ ਕੇ ਜਥੇਬੰਦੀਆਂ ਨੇ ਡੀਸੀ ਡਾਕਟਰ ਹਿਮਾਂਸ਼ੂ ਅਗਰਵਾਲ ਨਾਲ ਮੁਲਾਕਾਤ ਕਰਕੇ ਆਪਣੀਆਂ ਗੰਭੀਰ ਮੰਗਾਂ ਰੱਖੀਆਂ ਅਤੇ ਮੀਟਿੰਗ ਤੋਂ ਬਾਅਦ ਸੀਪੀ ਮੈਡਮ ਧਨਪ੍ਰੀਤ ਕੌਰ ਦਾ ਪੁਤਲਾ ਫੂਕਿਆ ਗਿਆ। ਤੇ ਜਲੰਧਰ ਦੇ ਵਿੱਚ ਅੱਜ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਵੱਡਾ ਇਕੱਠ ਤੇ ਦਲਿਤ ਸਮਾਜ ਦੇ ਖਿਲਾਫ ਹੋ ਰਹੀ ਵਧੀਕੀਆਂ ਨੂੰ ਲੈ ਕੇ ਜਥੇਬੰਦੀਆਂ ਨੇ ਆਪਣਾ ਰੋਸ ਖੁੱਲ੍ਹ ਕੇ ਪ੍ਰਗਟ ਕੀਤਾ ਤੇ ਜਥੇਬੰਦੀਆਂ ਨੇ ਡੀਸੀ ਡਾਕਟਰ ਹਿਮਾਂਸ਼ੂ ਅਗਰਵਾਲ ਨਾਲ ਮੁਲਾਕਾਤ ਕਰਕੇ ਵੱਖ-ਵੱਖ ਸਮੱਸਿਆਵਾਂ ਤੇ ਮੰਗਾਂ ਰੱਖੀਆਂ ਤੇ ਡੀਸੀ ਸਾਹਿਬ ਨੇ ਭਰੋਸਾ ਦਵਾਇਆ ਕਿ ਉਹ ਨਿੱਜੀ ਤੌਰ ਤੇ ਇਸ ਸਮੱਸਿਆ ਤੇ ਜਲਦ ਕਾਰਵਾਈ ਕਰਨਗੇ। ਤੇ ਪਰ ਮੀਟਿੰਗ ਦੇ ਵਿੱਚ ਇੱਕ ਚੀਜ਼ ਨੇ ਲੋਕਾਂ ਦਾ ਗੁੱਸਾ ਹੋਰ ਵਧਾ ਦਿੱਤਾ ਤੇ ਸੀਪੀ ਧਨਪ੍ਰੀਤ ਕੌਰ ਦੀ ਗੈਰ ਹਾਜ਼ਰੀ। ਤੇ ਮੀਟਿੰਗ ਤੋਂ ਬਾਅਦ ਜਥੇਬੰਦੀਆਂ ਨੇ ਸੜਕ ਤੇ ਉਤਰ ਕੇ ਸੀਪੀ ਮੈਡਮ ਧਨਪ੍ਰੀਤ ਕੌਰ ਦਾ ਪੁਤਲਾ ਫੂਕਿਆ ਤੇ ਪ੍ਰਸ਼ਾਸਨ ਦੇ ਖਿਲਾਫ ਤਿੱਖੇ ਨਾਅਰੇ ਲਗਾਏ। ਤੇ ਇਸ ਰੋਸ ਸਮਾਗਮ ਦੇ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਤੇ ਭਾਰਤੀ ਸੇਵਾ ਸੰਸਥਾ ਦੇ ਚੇਅਰਮੈਨ ਪ੍ਰਕਾਸ਼ ਸਿੰਘ, ਧਰਮਿੰਦਰ ਨੰਗਲ ਤੇ ਹੇਮਾਪੁਰੀ ਸਮੇਤ ਕਈ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਭਾਰੀ ਗਿਣਤੀ ਦੇ ਵਿੱਚ ਹਾਜ਼ਰ ਰਹੇ। ਜਲੰਧਰ ਤੋਂ ਸੀਨੀਅਰ ਪੱਤਰਕਾਰ ਰਵੀ ਜੱਸਲ ਦੀ ਖਾਸ ਰਿਪੋਰਟ।
ਵਾਲਮੀਕ ਸ਼ਕਤੀ, ਰਵਿਦਾਸ ਸ਼ਕਤੀ, ਭਗਵਾਨ ਵਾਲਮੀਕ ਸ਼ਕਤੀ ਅਮਰ ਰਹੇ, ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ, ਸਤਿਗੁਰੂ ਰਵਿਦਾਸ ਸ਼ਕਤੀ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ। ਗੁਰੂ ਰਵਿਦਾਸ ਪੰਜਾਬ ਟਾਈਗਰ ਫੋਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹਨਾਂ ਨੇ ਖਾਲੀ ਪਲਾਟ 'ਚ ਪਾਰਕ ਬਣਾਈ ਆ, ਸਾਰਾ ਕੁਝ ਰੈਨੋਵੇਟ ਕਰਕੇ ਜੋ ਪੈਸਾ ਦੀ ਤਰ੍ਹਾਂ ਲਾਇਆ। ਰਜਿੰਦਰ ਸਿੰਘ ਜੀ ਜਿਹੜਾ ਬੀਸੀ ਸਮਾਜ ਦਾ ਸਾਡੇ ਨਾਲ ਬਹੁਤ ਵਿਚਰਿਆ। ਮੈਂ ਉਹਨੂੰ ਕਿਹਾ, ਭਾਈ ਤੂੰ ਗੱਲ ਗਲਤ ਕੀਤਾ ਵੀ ਜਿਹੜਾ ਲੰਮਾ ਪਿੰਡ ਚੌਂਕ ਆ ਨਾ, ਉਹ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਚੌਂਕ ਆ। ਜੇ ਉਹ ਮਹਾਰਾਜਾ ਜੱਸਾ ਸਿੰਘ ਅਲੱਗ ਆ, ਇਹ ਵਾਲਾ ਜਿਹੜਾ ਬੁੱਤ ਹੈ ਅਲੱਗ ਆ, ਤਾਂ ਦੱਸ ਦੇ। ਉਹਨੇ ਆਪਣਾ ਫੋਨ ਕੱਟਤਾ, ਇਹ ਗੱਲ ਦਾ ਜਵਾਬ ਨਹੀਂ ਦਿੱਤਾ। ਕਹਿੰਦਾ ਇਹਨਾਂ ਨੂੰ, ਕਹਿੰਦਾ ਵੀ ਮੇਰੀ ਸਰਕਾਰ ਆ, ਮੈਂ ਇੱਥੇ ਲਾਉਣਾ ਹੀ ਲਾਉਣਾ ਬੁੱਤ, ਤੁਸੀਂ ਜੋ ਕਰਨਾ ਕਰ ਲਓ। ਇਹਨੂੰ ਜਾਤੀ ਸੂਚਕ ਸ਼ਬਦ ਵੀ ਅੰਕਲ ਨੂੰ ਬਹੁਤ ਬੋਲ ਕੇ ਗਿਆ। ਜਿਹੜੀ ਵੀਡੀਓ ਵੀ ਆਪਾਂ ਡੋਗਰਾ ਸਾਹਿਬ ਨੂੰ ਦਿੱਤੀ ਸੀ, ਇਹ ਚਲੋ ਕਹਿੰਦੇ ਸੀ ਬਹਿ ਕਰ ਲਓ। ਆਪਾਂ ਉਹਨੂੰ ਗੱਲ ਕੀਤੀ ਸੀ, ਪ੍ਰਧਾਨ ਨੇ ਵੀ ਕੀਤੀ, ਬਾਬਾ ਜੀ ਨੇ ਕੀਤੀ ਹੈ ਵੀ ਸਮਾਜ ਦਾ ਮੁੱਦਾ ਨਾ ਬਣਾਈਏ, ਵੀ ਤੂੰ ਉੱਥੇ ਚੱਲ ਜਾ ਚੌਂਕ 'ਚ ਲੈ ਕੇ। ਅਸੀਂ ਰਾਮਾ ਮੰਡੀ ਚੌਂਕ ਦਾ ਅਸੀਂ ਰਾਮਮੰਡੀ ਚੌਂਕ ਨੂੰ ਅਮਰ ਸ਼ਹੀਦ ਸੰਤ ਰਾਮਾ ਚੌਂਕ ਬਣਾਈ ਤੇ ਸਾਡਾ ਫਰਜ਼ ਆ ਉਹਨੂੰ ਰੈਨੋਵੇਟ ਕਰਨਾ। ਹੁਣ ਮੈਂ ਜੇ ਉਹੀ ਚੌਂਕ ਲਿਆ ਕੇ ਇੱਥੇ ਲਿਆਵਾਂ, ਉੱਥੇ ਲਿਆਵਾਂ, ਇਦਾਂ ਨਹੀਂ। ਮੈਂ ਸੀਪੀ ਮੈਡਮ ਨੂੰ ਕਿਹਾ ਸੀ, ਮੈਂ ਮੈਡਮ ਜੀ ਜੇ ਤੁਸੀਂ
ਜਦੋਂ ਮੈਂ ਉੱਠ ਕੇ ਜਾਵਾਂਗਾ, ਕੱਲਿਆਂ ਕੱਲਿਆਂ ਨੂੰ ਮੈਂ ਆਪ ਕੋਈ ਚਿੱਠੀ ਪੱਤਰ ਨਹੀਂ ਕਰਦਾ, ਆਪ ਫੋਨ ਮਾਰਨੇ ਆ ਕਿ ਮੇਰੇ ਤੱਕ ਇਹ ਮੁੱਦੇ ਪਹੁੰਚੇ ਨੇ ਤੁਹਾਡੇ ਸਾਰਿਆਂ ਦੇ, ਤੇ ਇਹਦਾ ਤੁਰੰਤ ਜਿਹੜਾ ਨਿਪਟਾਰਾ, ਇਹ ਨਹੀਂ ਕੱਲ ਪਰਸੋਂ ਤੋਂ, ਅੱਜ ਤੋਂ ਹੀ ਸ਼ੁਰੂ ਕਰਕੇ ਮੈਨੂੰ ਰਿਪੋਰਟ ਦੇਣਗੇ ਕਿ ਵੀ ਕੁਝ ਕਰਦੇ ਪਏ ਨੇ ਤਾਂ ਮੈਨੂੰ ਕਦੋਂ ਤੱਕ ਕਰਕੇ ਦੇਣਾ ਹੈ, ਕੋਈ ਪਲਾਨਿੰਗ 'ਚ ਹੈ ਤੇ ਉਹਨੂੰ ਤੇਜ਼ ਕਰ ਲੈਣ, ਇਹਦਾ ਤੁਰੰਤ ਨਿਪਟਾਰਾ। ਤੁਸੀਂ ਮੇਰੇ ਕੋਲ ਨਹੀਂ ਬੁਲਾਇਆ ਨਾ, ਮੈਂ ਕਿਹਾ ਸੀ ਆ ਜਾਣਾ, ਮੈਂ ਆ ਵੀ ਗਿਆ, ਤੁਹਾਨੂੰ ਮਿਲਿਆ ਵੀ।
ਨਹੀਂ ਨਹੀਂ ਸੀ
ਸਾਰੀ ਗੱਲ ਆਪਣੀ ਬਿਲਕੁਲ ਉਹਦੀ ਲਕੀਰ ਨਾਲ ਹੋਈ ਆ। ਆਪਾਂ ਤੁਹਾਡਾ ਸਾਰਾ ਜਿਹੜਾ ਕੰਮ ਹੈ ਆਪ ਨੋਟ ਕਰਕੇ ਆਪ ਕਰਾਂਗੇ। ਇਹ ਮੰਚ ਤੇ ਮੰਚ ਤੇ ਇਹ ਲੈ ਕੇ ਜਾਣਾ।
ਛੋਟੀ ਛੋਟੀ ਜੀ ਛੋਟੀ ਜੀ ਬੇਨਤੀ ਹੋ।
ਤਿੰਨ ਤੁਸੀਂ ਆਪਣੇ ਦੱਸਿਆ ਨਾ, ਤਿੰਨ ਅਦਾਰੇ ਦੱਸਿਆ, ਤਿੰਨਾਂ ਤੋਂ ਹੀ ਆਪਾਂ ਰਿਪੋਰਟ ਮੰਗਵਾ ਕੇ ਇਸ ਦਾ ਫਾਈਨਲ ਡਿਸੀਜਨ ਕਰ ਦਵਾਂਗੇ।
ਤਿੰਨ ਸਰ, ਇੱਕ ਹੋਰ ਮੇਨ ਗੱਲ ਆ
ਮੈਂ ਲਿਖ ਲਿਆ ਆਲਰੇਡੀ ਜੋ ਵੀ
ਉਹ ਜਥੇਦਾਰ ਸਾਹਿਬ, ਇੱਕ ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਚੌਂਕ ਜਾ ਕੇ ਦੇਖਣਾ ਅੱਜ, ਉਹ ਚੌਂਕ ਤੋਂ ਸਿਰਫ ਪੰਜਾਹ ਮੀਟਰ ਮੈਨੂੰ ਲੱਗਦਾ ਕਿੰਨਾ ਕਹੂੰਗਾ ਨਾਲ ਹੀ, ਮਤਲਬ ਜਿੱਥੇ ਉਹਨੇ ਸਟੈਚੂ ਲਾਇਆ ਨਾ, ਇਹ ਮਰਿਆਦਾ ਦੇਖੋ ਸਿੱਖ ਧਰਮ ਦੀ। ਕੱਲ ਨੂੰ ਅਸੀਂ ਕਹਾਂਗੇ ਅਸੀਂ ਆਪਣੇ ਰਹਿਬਰਾਂ ਦਾ ਕਰ ਸਕਦੇ ਹਾਂ, ਉਹਦੇ ਨਾਲ ਹੀ ਬਾਥਰੂਮ ਬਣਿਆ। ਇਹ ਬੰਦਿਆਂ ਨੇ ਜਾਣਬੁੱਝ ਕੇ ਲਾ ਕੇ ਆਪ ਹੀ ਬੇਅਦਬੀ ਆਪਣੇ ਰਹਿਬਰਾਂ ਦੀ ਕੀਤੀ ਆ। ਇਹਦਾ ਮੁੱਦਾ ਤੁਸੀਂ ਚੁੱਕਣਾ। ਤੇ ਸਰ ਇੱਕ
ਇੱਕ ਇੱਕ ਬੇਨਤੀ ਸਾਡੀ ਸੀਗੀ, ਦੋ ਹਜ਼ਾਰ ਤੇਈ ਦੀ ਕੰਪਲੇਂਟ ਦਿੱਤੀ ਹੋਈ ਹੈ ਵਿਨੇ ਹਿੱਤ ਤੇ।
ਹਾਂਜੀ ਆਹੋ ਵਿਨੇ ਹਰੀ
ਆ ਬਹੁਤ ਜ਼ਿਆਦਾ ਪ੍ਰੈਸ਼ਰ ਪੰਜਾਬ ਭਰ ਤੋਂ ਸਾਨੂੰ ਆਇਆ ਕਿ ਜੀ ਇੱਥੇ ਐਫ ਆਈ ਆਰ ਨਾ ਕਰਾਓ।
ਹੈ ਜੋ ਤੁਹਾਡੇ ਨਾਲ ਜੋ ਤੁਸੀਂ ਕਹਿ ਰਹੇ ਹੋ ਗਲਤ ਹੋਇਆ ਹੈਗਾ। ਇਹ ਸਾਰੀ ਦੀ ਸਾਰੀ ਜਿਹੜੀ ਚੀਜ਼ਾਂ ਮੇਰੇ ਨੌਲੇਜ 'ਚ ਲੈ ਕੇ ਆਏ ਨੇ, ਮੈਂ ਇਸ ਤੇ ਇਨਕੁਆਇਰੀ ਲਗਾ ਦਿੰਦਾ। ਜੇ ਕਿਸੇ ਬੰਦੇ ਨੇ ਤੁਹਾਨੂੰ ਗਲਤ ਕਿਹਾ ਹੈ, ਉਸ ਤੋਂ ਬਾਅਦ ਪੁਲਿਸ ਨੂੰ ਅਸੀਂ ਡਾਇਰੈਕਸ਼ਨ ਦੇ ਦਾਂਗੇ, ਉਸ ਤੇ ਕਾਰਵਾਈ ਕਰਾਂਗੇ। ਪਰ ਕਿਉਂਕਿ ਅੱਜ ਮੇਰੀ ਨੌਲੇਜ 'ਚ ਲੈ ਕੇ ਆ ਰਹੇ ਹੋ, ਇੱਕ ਵਾਰੀ ਮੈਨੂੰ ਪਤਾ ਕਰਵਾ ਲੈਣ ਦਿਓ ਸਾਰਾ ਦਾ ਸਾਰਾ। ਤੁਹਾਡੀ ਰਿਕਾਰਡਿੰਗ ਵੀ ਮੈਂ ਦੇਖ ਲਾਂਗਾ, ਇੱਕ ਡਿਊਟੀ ਵੀ ਨੂੰ ਟਾਈਮ ਬਾਉਂਡ ਮੈਨਰ 'ਚ ਇਸ ਨੂੰ ਕਰਵਾ ਦਿੰਦੇ ਹਾਂ ਅਸੀਂ ਕਿ ਵੀ ਇੰਨੇ ਦਿਨੇ ਦੇ ਵਿੱਚ ਮੈਨੂੰ ਦੇਣਗੇ ਤਾਂ ਉਸ ਤੇ ਆਪਾਂ ਫਰਦਰ ਐਕਸ਼ਨ ਕਰਾਂਗੇ।
ਨਹੀਂ ਨਹੀਂ ਸਰ,
ਕੋਈ
ਸਰ ਹੋਰ ਹੋਰ ਦੇਖ ਲਓ ਜਥੇਦਾਰ ਸਾਹਿਬ।
ਦੂਜੀ ਸਰ ਦੂਜੀ ਬੇਨਤੀ ਇੱਕ ਪਤਾ ਇੱਕ ਮਿੰਟ ਸਰ, ਇੱਕ ਦੇਖੋ ਬੇਨਤੀ, ਆਪਾਂ ਤਾਂ ਗੱਲ ਕਰਦੇ, ਦੇਖੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਬੋਲਣ ਦਾ ਰਾਈਟ ਦਿੱਤਾ ਨਾ, ਉਹ ਵੀ ਬੋਲਣ ਦਾ ਰਾਈਟ ਇਹ ਆ ਵੀ ਜੈਨੂਅਨ ਗੱਲ ਕਰੀਏ ਆਪਾਂ, ਜਿਹੜੀ ਜਾਇਜ਼ ਆ, ਆਪਾਂ ਕਹਿੰਦੇ ਧੱਕਾ ਕਰੀ ਜਾਈਏ। ਸਰ ਮੈਂ ਤਾਂ ਕਹਿੰਦਾ ਜਿਹੜੇ ਪੁੱਡਾ ਦਾ ਨਕਸ਼ਾ ਬਣਿਆ ਜਾਂ ਪੁੱਡਾ ਪੁੱਡਾ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਕਿਤੇ ਲਿਖਿਆ ਵੀ ਅਸੀਂ ਇਸ ਪ੍ਰਾਪਰਟੀ ਦੀ ਕਦੀ ਸਟੈਚੂ ਲਾ ਸਕਦੇ ਆਉਣ ਵਾਲੇ ਟਾਈਮ।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਜਿਹੜਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਸਾਹਿਬ, ਸਾਰੀਆਂ ਜਥੇਬੰਦੀਆਂ ਦੇ ਸਬਾਨ, ਸਾਰੇ ਧਰਮਾਂ ਨੂੰ ਆਪਾਂ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਸੋ ਸਾਡੇ ਬੱਲਾਂ ਤੋਂ ਬਾਬਾ ਸੁੱਖੀ ਜੀ ਵੀ ਸਾਰੇ ਸਾਥੀ ਪਹੁੰਚੇ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਆਪਾਂ ਰੱਖੀ ਸੀ, ਕਿਉਂਕਿ ਸਾਡੇ ਸ਼ਹਿਰ ਵਿੱਚ ਤੇਰਾਂ ਸਾਲ ਦੀ ਜਿਹੜੀ ਨਾਬਾਲਗ ਲੜਕੀ ਆ, ਉਹਦੇ ਨਾਲ ਜਿਹੜਾ ਜਰਮ ਜਨਾਹ ਕਰਕੇ ਜਿਹੜਾ ਉਹਨੂੰ ਮਾਰ ਦਿੱਤਾ ਗਿਆ। ਪਰ ਅਣਗਹਿਲੀ ਜਿਹੜੀ ਆ ਡਿਊਟੀ ਅਫਸਰ, ਐਸਐਚਓ ਜਿਹੜੇ ਮੌਜੂਦਾ ਆ ਤੇ ਡੀਐਸਪੀ ਸਾਹਿਬ ਦੀ ਬਣਦੀ ਸੀ, ਕਿਉਂਕਿ ਜਦੋਂ ਪਤਾ ਚੱਲ ਗਿਆ ਵੀ ਆਹ ਜਿਹੜੀ ਘਟਨਾ ਵਾਪਰੀ ਤੇ ਤੁਰੰਤ ਜਿਹੜਾ ਡੀਐਸਪੀ ਐਸਐਚਓ ਨੂੰ ਮੌਕੇ ਤੇ ਪਹੁੰਚਣਾ ਚਾਹੀਦਾ ਸੀ। ਪਰ ਮੰਗਤ ਰਾਮ ਨੇ ਤੁਸੀਂ ਦੇਖ ਹੀ ਲਿਆ ਵੀ ਸਾਰੀ ਵੀਡੀਓ ਵਿੱਚ ਵੀ ਆਇਆ, ਉਹਨਾਂ ਦੇ ਪਰਿਵਾਰ ਵੱਲੋਂ ਵੀ ਆਇਆ, ਜੋ ਕੀਤਾ। ਆਪਣੀ ਉਦੋਂ ਟਾਈਮ ਦੀ ਮੰਗ ਸੀਗੀ ਵੀ ਇਹ ਜ- ਤਿੰਨਾਂ ਅਫਸਰਾਂ ਨੂੰ ਬਰਖਾਸਤ ਕੀਤਾ ਜਾਵੇ। ਸਿਰਫ ਇੱਕ ਡਿਊਟੀ ਅਫਸਰ ਨੂੰ ਬਰਖਾਸਤ ਕੀਤਾ ਤੇ ਨਾ ਐਸਐਚਓ ਨਾ ਡਿਪਟੀ ਨੂੰ ਬਰਖਾਸਤ ਕੀਤਾ। ਇੱਕ ਤਾਂ ਸਾਡੀ ਜਿਹੜੀ ਮੰਗ ਆ ਇਹ ਆ ਤੁਰੰਤ ਹੋਣੀ ਚਾਹੀਦੀ ਆ। ਅੱਜ ਕਈ ਮਸਲਿਆਂ ਦੇ ਉੱਪਰ ਸੀਪੀ ਨੂੰ ਕਿਹਾ ਸੀ ਮੈਡਮ ਨੂੰ ਮਿਲਣ ਵਾਸਤੇ, ਪਰ ਸੀਪੀ ਮੈਡਮ ਸਾਨੂੰ ਨਹੀਂ ਮਿਲੀ ਸਾਡੇ ਸਮਾਜ ਨੂੰ। ਅਤੇ ਜਿਹੜੇ ਡੀਸੀ ਸਾਹਿਬ ਨੂੰ ਇੱਕ ਵਾਰੀ ਮੈਸੇਜ ਆਇਆ ਸੀ ਵੀ ਅਸੀਂ ਪੂਰੇ ਦੋ ਵਜੇ ਸਵਾ ਦੋ ਵਜੇ ਪਹੁੰਚੂਗੇ, ਉਹ ਡੀਸੀ ਸਾਹਿਬ ਪਹੁੰਚੇ ਆ, ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਗਈ। ਜਿਹੜਾ ਧੱਕਾ ਪਿੱਛੇ ਆ ਚੌਂਕ ਦੇ ਵਿੱਚ ਜਿਹੜਾ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦਾ ਬੁੱਤ ਜਿਹੜਾ ਆ ਰੀਅਲ ਵੱਲੋਂ ਜਿਹੜਾ ਲਾਇਆ ਗਿਆ, ਉਹ ਦੱਸਿਆ ਗਿਆ ਵੀ ਤੁਸੀਂ ਜਦੋਂ ਲੰਮਾ ਪਿੰਡ ਚੌਂਕ ਜਿਹੜਾ ਪਹਿਲਾਂ ਹੀ ਸਤਿਕਾਰ ਨਾਲ ਜਿਹੜਾ ਚੌਂਕ ਆ ਨਾਮ ਰੱਖਿਆ ਗਿਆ ਵੀ ਆਪਾਂ ਜਿਹੜਾ ਸਟੈਚੂ ਆ ਸਾਰੇ ਸਾਥੀ ਇਕੱਠੇ ਹੋ ਕੇ ਉੱਥੇ ਲਾਉਂਦੇ ਆ, ਪਰ ਰਾਤ ਦੇ ਹਨੇਰੇ ਵਿੱਚ ਜ਼ਬਰਦਸਤੀ ਇੱਕ ਢਾਬੇ ਦੇ ਮੂਹਰੇ ਰੱਖਤਾ ਜਿੱਥੇ ਰੋਜੀ ਰੋਟੀ ਚੱਲਦੀ ਸੀ। ਪਰ ਜੇਕਰ ਕੋਈ ਵੀ ਬੇਅਦਬੀ ਕਰ ਜਾਂਦਾ ਸੈਕਟ ਜਾਂ ਹੋਰ ਕਰ ਦਿੰਦਾ, ਇਹ ਬੇਅਦਬੀ ਦਾ ਰੀਜਨ ਬਣਦਾ ਹੈ। ਸਭ ਤੋਂ ਵੱਡੀ ਮੈਂ ਜਥੇਦਾਰ ਸਾਹਿਬ ਨੂੰ ਲਿਆਂਦਾ ਨੋਟਿਸ ਵਿੱਚ ਵੀ ਤੁਸੀਂ ਜਾ ਕੇ ਮੌਕਾ ਦੇਖਣਾ, ਜਿੱਥੇ ਇਹ ਮਹਾਰਾਜ ਜੱਸਾ ਸਿੰਘ ਰਾਮਗੜੀਆ ਦਾ ਬੁੱਤ ਲੱਗਾ ਉਹਦੇ ਨਾਲ ਸਿਰਫ ਵੀਹ ਕੁ ਮੀਟਰ ਤੇ ਕਹਿ ਸਕਦੇ ਹਾਂ ਉੱਥੇ ਬਾਥਰੂਮ ਬਣਿਆ। ਬੇਅਦਬੀ ਜਿਹੜੀ ਆ ਰੀਅਲ ਸਾਹਿਬ ਨੇ ਕੀਤੀ, ਉਹਦਾ ਦੋ ਸੌ ਪਚਾਨਵੇਂ ਪਰਚਾ ਜਿਹੜਾ ਆ ਉਹ ਰੀਅਲ ਦੇ ਉੱਪਰ ਹੋਣਾ ਚਾਹੀਦਾ। ਮੈਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ, ਜੇਕਰ ਅਕਾਲ ਤਖਤ ਸਾਹਿਬ ਵੀ ਜਾਣਾ ਪਿਆ ਤੇ ਜਥੇਦਾਰ ਸਾਹਿਬ ਦੇ ਨਾਲ ਸਾਰਾ ਸਮਾਜ ਪੰਥ ਜਿਹੜਾ ਆ ਇਹਨਾਂ ਦੇ ਨਾਲ ਜਾਊਂਗਾ। ਅਸੀਂ ਕਹਿੰਦੇ ਸੱਚ ਹੋਣਾ ਚਾਹੀਦਾ ਤੇ ਆਪਾਂ ਸਤਿਕਾਰ ਆਪਣੇ ਰਹਿਬਰਾਂ ਦੇ ਆਪਾਂ ਕਰਨਾ, ਆਪਾਂ ਹੀ ਉਹ ਬਾਥਰੂਮ ਦੇ ਲੜੇ ਉਹਨੂੰ ਚੌਂਕ 'ਚ ਲਾਤਾ। ਇਹ ਆ ਹੋਰ ਕਈ ਮਸਲੇ ਸੀ, ਪਰ ਮੈਡਮ ਨਾ ਆਉਣ ਕਰਕੇ ਉਹ ਮਸਲੇ ਜਿਹੜੇ ਆ ਸਿਟੀ ਦੇ ਨਹੀਂ ਹੋ ਪਏ, ਕਿਉਂਕਿ ਕਈ ਮੁੱਦਿਆਂ ਦੇ ਉੱਪਰ ਸਮਾਜ ਸਾਨੂੰ ਕਹਿੰਦਾ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਆ, ਤੇ ਜਦ ਕਿ ਮੈਡਮ ਦਾ ਫਰਜ਼ ਬਣਦਾ ਸੀ। ਗੱਲ ਫਿਰ ਉਹੀ ਆ ਗਈ ਜਿੱਥੇ ਉੱਥੇ ਜਾਣਾ ਚਾਹੀਦਾ ਸੀਪੀ ਮੈਡਮ ਨੂੰ ਤੁਰੰਤ ਉਸੇ ਘਰ, ਉਸ ਟਾਈਮ ਨਹੀਂ ਗਈ ਮੈਡਮ, ਤੀਸਰੇ ਦਿਨ ਗਈ। ਅੱਜ ਇੱਥੇ ਪੂਰਾ ਸਮੁੱਚਾ ਸਮਾਜ ਚਾਰ ਦਿਨ ਤੋਂ ਇੱਕੀ ਤਰੀਕ ਤੋਂ ਹੀ ਗੱਲ ਚੱਲਦੀ ਹੈ, ਕਿਉਂਕਿ ਪਹਿਲਾਂ ਸਾਡਾ ਇੱਕੀ ਤਰੀਕ ਨੂੰ ਧਰਨਾ ਸੀਗਾ, ਉਸ ਟਾਈਮ ਨਗਰ ਕੀਰਤਨ ਜਿਹੜਾ ਆ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਜਿਹੜਾ ਆਉਂਦੇ, ਇਸ ਕਾਰਨ ਰੀਜਨ ਕਰਕੇ ਅਸੀਂ ਇੱਕੀ ਤਰੀਕ ਦੀ ਪੋਸਟਪੋਨ ਕਰਕੇ ਅਠਾਈ ਨੂੰ ਪ੍ਰੋਗਰਾਮ ਰੱਖਿਆ ਸੀ। ਪਰ ਸਾਰਾ ਕੁਝ ਸਾਰੇ ਅਫਸਰਾਂ ਨੂੰ ਪਤਾ ਸੀ ਵੀ ਅੱਜ ਇੱਥੇ ਇੱਕ ਵਜੇ ਦਾ ਟਾਈਮ ਆ ਆਪਾਂ ਮਿਲਣ ਵਾਸਤੇ, ਤੇ ਮੈਡਮ ਨੂੰ ਇਹ ਸਮਾਜ ਜਿਹੜਾ ਆ ਇਕੱਲਾ ਇੱਕ ਥੋੜ੍ਹਾ ਰਵਿਦਾਸੀਆ ਸਮਾਜ ਤੇ ਵਾਲਮੀਕ ਸਮਾਜ ਆ, ਸਿੱਖ ਜਥੇਬੰਦੀਆਂ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਸਾਥੀ ਆ, ਕੋਈ ਹਿੰਦੂ ਧਰਮ ਦੇ ਲੋਕ ਵੀ ਪਹੁੰਚੇ ਸੀਗੇ, ਮੁਸਲਮਾਨ ਭਾਈਚਾਰੇ ਤੋਂ ਪਹੁੰਚੇ, ਈਸਾਈ ਭਾਈਚਾਰੇ ਪਹੁੰਚੇ ਸੀਗੇ। ਤੇ ਮੈਡਮ ਦਾ ਫਰਜ਼ ਬਣਦਾ ਸੀ ਵੀ ਮੇਰੇ ਲੋਕ ਸ਼ਹਿਰ ਦੇ ਆ, ਇਹਨਾਂ ਦੀ ਮੈਂ ਦੁੱਖ ਤਕਲੀਫ ਸਮਝਾਂ, ਕਿਉਂਕਿ ਆਪਾਂ ਦੱਸਣਾ ਤਾਂ ਮੈਡਮ ਨਹੀਂ ਹੁੰਦਾ। ਹੁਣ ਡੀਸੀਪੀ ਸਾਹਿਬ ਜਿਹੜੇ ਜਾਂ ਉੱਥੇ ਦੇ ਐਸਪੀ ਆ ਉਹਨਾਂ ਥੋੜ੍ਹਾ ਦੱਸਣਾ, ਜਿਹੜਾ ਮੁਖੀ ਆ ਪੰਜਾਬ ਪੁਲਿਸ ਦਾ, ਜੇ ਉਹੀ ਸਾਡੀ ਗੱਲ ਨਹੀਂ ਸੁਣੂਗਾ, ਸਾਡਾ ਰੋਸਾ ਜਿਹੜਾ ਸੀਗਾ ਅਸੀਂ ਜਿਹੜਾ ਜਿਹੜਾ ਮੈਡਮ ਦਾ ਜਿਹੜਾ ਸੀਪੀ ਦਾ ਜਿਹੜਾ ਪੁਤਲਾ ਆ ਉਹ ਫੂਕਿਆ ਗਿਆ ਸਾਰੇ ਸਮਾਜ ਵੱਲੋਂ। ਸਾਡੀ ਇਹੀ ਮੰਗ ਆ ਵੀ ਸਾਡੇ ਸਮਾਜ ਦੇ ਅਫਸਰ ਜਿਹੜੇ ਆ ਇੱਥੇ ਕੋਈ ਨਹੀਂ ਹੈਗੇ। ਵੀ ਪਹਿਲਾਂ ਤਾਂ ਤੁਰੰਤ ਜਿਹੜਾ ਇਹ ਬਰਖਾਸਤ ਦੀ ਮੰਗ ਆ, ਤੇ ਨਾਲੇ ਜਿਹੜੀ ਇਹ ਢਿੱਲੀ ਅਣਗਹਿਲੀ ਕਰਕੇ ਜਿਹੜੀ ਬੱਚੀ ਮਰੀ ਆ, ਉਹ ਜੇਕਰ ਮੈਡਮ ਸਖਤ ਐਕਸ਼ਨ ਹੁੰਦਾ ਮੌਕੇ ਤੇ ਪਹੁੰਚਦੀ, ਉਹ ਚੀਜ਼ ਅਫਸਰਾਂ ਦੀ ਆਉਂਦੀ ਤੇ ਅਸੀਂ ਵੀ ਕਹਿੰਦੇ ਵੀ ਲੈ ਵੀ ਜਾ ਸਮਾਜ ਨੂੰ। ਇਸ ਕਰਕੇ ਮੈਡਮ ਨੂੰ ਵੀ ਜਿਹੜਾ ਬਦਲਿਆ ਜਾਵੇ ਇੱਥੋਂ ਪੁਲਿਸ ਕਮਿਸ਼ਨਰ ਜਲੰਧਰ ਤੋਂ, ਇੱਥੇ ਕੋਈ ਸਮਾਜ ਦਾ ਬੰਦਾ ਜਾਂ ਨੁਮਾਇੰਦਾ ਹੋਰ ਕੋਈ ਲਾਇਆ ਜਾਵੇ ਤਾਂ ਜੋ ਸਾਡੇ ਸਮਾਜ ਦੀ ਆਹ ਪਹਿਲੀ ਵਾਰੀ ਸੀਪੀ ਹੋਈ ਆ ਵੀ ਜਿਹਨੇ ਸਮਾਜ ਦੀ ਕਿਸੇ ਦੀ ਗੱਲ ਕਰਨ ਤੋਂ ਗੁਰੇਜ਼ ਕਰਦੀ ਹੈ। ਪੁਲਿਸ ਲਾਈਨ ਮੈਡਮ ਕਹੀ ਜਾਂਦੀ ਬਾਰ-ਬਾਰ ਅਫਸਰ ਸਾਰੇ ਪੁਲਿਸ ਲਾਈਨ ਆ ਜਾਓ, ਆਹ ਸਮੁੱਚਾ ਸਮਾਜ ਛੱਡ ਕੇ ਮੈਂ ਉੱਥੇ ਦਸ ਬੰਦੇ ਲੈ ਕੇ ਪੁਲਿਸ ਲਾਈਨ ਚੱਲ ਜਾਵਾਂ ਤੇ ਮੈਨੂੰ ਕੌਣ ਪ੍ਰਧਾਨ ਕਹੋ। ਮੈਂ ਹਮੇਸ਼ਾ ਹੀ ਆਪਣੇ ਸਮਾਜ ਨੂੰ ਹਰ ਸਮਾਜ ਦੇ ਵਰਗ ਨੂੰ ਨਾਲ ਲੈ ਕੇ ਚੱਲੇ ਹਾਂ ਤੇ ਨਾਲ ਲੈ ਕੇ ਚੱਲਾਂਗੇ। ਅਸੀਂ ਜੋ ਗੱਲ ਕੀਤੀ ਹੈ ਡੀਸੀ ਨਾਲ ਵੀ, ਉਹ ਸਾਰੇ ਪੰਥ ਵਿੱਚ, ਦਲ 'ਚ, ਸਾਰੇ ਸਮੁੱਚੇ ਸਮਾਜ ਦੇ ਸਾਹਮਣੇ ਗੱਲ ਕੀਤੀ ਹੈ, ਕਿਉਂਕਿ ਪਰਦੇ ਨਾਲ ਆਪਾਂ ਕਦੀ ਗੱਲ ਨਹੀਂ ਕੀਤੀ। ਅਸੀਂ ਲੋਕਾਂ ਦੀ ਆਵਾਜ਼ ਚੁੱਕਣਾ ਸਾਡਾ ਫਰਜ਼ ਹੈ। ਜਿੰਨੇ ਚਿਰ ਦਮ ਆ, ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਤਨ ਮਨ ਧਨ ਦੇ ਨਾਲ ਖੜੇ ਹੋਵਾਂਗੇ। ਅਸੀਂ ਮੈਡਮ ਦਾ ਬਾਈਕਾਟ ਕਰਦੇ ਹਾਂ, ਕਿਉਂਕਿ ਜੋ ਮੈਡਮ ਨੇ ਕੀਤਾ, ਸਾਡੇ ਕੰਮ ਕਰਨ ਨਾ ਕਰਨ ਸਾਨੂੰ ਕੋਈ ਪਰਵਾਹ ਨਹੀਂ। ਵੀ ਕੱਲ੍ਹ ਨੂੰ ਜੇ ਮੈਡਮ ਸਾਨੂੰ ਕਹੇ ਕਿ ਸਾਡੇ ਕੰਮ ਨਹੀਂ ਕਰਨੇ, ਥਾਣੇ 'ਚ ਨਹੀਂ ਕਰਨੇ, ਇਹ ਮੈਡਮ ਦੀ ਮਰਜ਼ੀ ਆ। ਪਰ ਆਪਣੀ ਇਹ ਮੰਗ ਅਟੱਲ ਆ ਵੀ ਸਾਡੇ ਸਮਾਜ ਦਾ ਜਿਹੜਾ ਆ ਇੱਥੇ ਪੁਲਿਸ ਕਮਿਸ਼ਨਰ ਜਿਹੜਾ ਆ ਉਹ ਹੋਣਾ ਚਾਹੀਦਾ। ਸਭ ਤੋਂ ਉੱਪਰ ਹੁੰਦਾ ਡਿਵੀਜ਼ਨਲ ਕਮਿਸ਼ਨਰ, ਕਿਉਂਕਿ ਡੀਸੀ ਦਾ ਚਲੋ ਇੱਥੇ ਹੁੰਦਾ, ਡਿਵੀਜ਼ਨਲ ਕਮਿਸ਼ਨਰ ਕੋਲ ਪੰਜ ਸੱਤ ਜਿਹੜੇ ਜ਼ਿਲ੍ਹੇ ਹੁੰਦੇ ਆ, ਤੇ ਡਿਵੀਜ਼ਨਲ ਕਮਿਸ਼ਨਰ ਵੀ ਸਾਡੇ ਸਮਾਜ ਦਾ ਜਿਹੜਾ ਉਹ ਲੱਗੇ ਜਾਣਾ। ਇੰਨੀ ਮੰਗਾਂ ਦੇ ਨਾਲ ਮੈਂ ਬੇਨਤੀ ਕਰਦਾ ਵੀ ਆਪਾਂ ਜਿਹੜੇ ਜਲੰਧਰ ਦੇ ਸ਼ਹਿਰ ਵਿੱਚ ਕ੍ਰਾਈਮ ਹੋ ਰਿਹਾ, ਲੋਹ ਲੁੱਟਾਂ ਖੋਹਾਂ ਹੋ ਰਹੀਆਂ, ਸਭ ਕੁਝ ਆ, ਇਹ ਰਿਸਪੌਂਸਿਬਿਲਟੀ ਮੈਡਮ ਦੀ ਬਣਦੀ ਆ। ਅੱਜ ਸਾਡੀ ਪੁਰਜ਼ੋਰ ਮੰਗ ਆ ਵੀ ਇਹਦੇ ਉੱਪਰ ਮੈਡਮ ਤੇ ਵੀ ਐਕਸ਼ਨ ਹੋਣਾ ਚਾਹੀਦਾ, ਜਿੱਥੇ ਦੋਨੇ ਅਫਸਰ ਬਰਖਾਸਤ ਆ ਉਹਦੇ ਮੈਡਮ ਨੂੰ ਬਦਲ ਕੇ ਵੀ ਜਾਣਾ ਚਾਹੀਦਾ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।